ਵਾਹ ਜੀ ਵਾਹ, ਸਦਕੇ ਜਾਈਏ ਤੁਹਾਡੇ ਜੰਮਣ ਵਾਲਿਆਂ ਦੇ। ਹੁਣ ਉਹ ਗੁੰਡੇ ਹੋ ਗਏ ਹੈਂ। ਲੁੱਟਣ 'ਚ ਲਟਾਣ 'ਚ ਤੁਸੀਂ ਲੋਕਾਂ ਨਾਲ ਕੋਈ ਕਸਰ ਨਹੀਂ ਛੱਡੀ। ਤੁਸੀਂ ਅੱਡੀਆਂ ਚੱਕ ਕੇ ਫਾਹਾ ਲਿਆ, ਉੱਥੇ ਰਸ਼ੀਆਂ 'ਤੇ ਜਾ ਕੇ ਸਲਾਦ ਖਾਂਦੇ ਰਹੇ। ਇੱਕ ਗੱਲ ਦਾ ਜਵਾਬ ਦਿਓ ਮੈਨੂੰ ਸ਼ਹਿਰ ਵਾਸੀਓ, ਇਲਾਕਾ ਨਿਵਾਸੀਓ। ਇੱਕ ਵਪਾਰੀ ਆਪਣਾ ਸੌਦਾ ਵੇਚ ਰਿਹਾ ਹੈ, ਉਹ ਚਾਹੇ ਕਿਸੇ ਢੰਗ ਨਾਲ ਵੇਚਦਾ ਹੈ। ਵਪਾਰੀ ਤਾਂ ਆਪਦਾ ਸੌਦਾ ਵੇਚ ਰਿਹਾ ਹੈ, ਕੋਈ ਮਰਜ਼ੀ ਢੰਗ ਨਾਲ ਵੇਚੇ, ਉਹਦਾ ਹੱਕ ਹੈ। ਆਪਣੀਆਂ ਅੱਖਾਂ ਫੁੱਟ ਰਹੀਆਂ ਨੇ, ਹੈਂ। ਹੁਣ ਤੁਸੀਂ ਕਹਿੰਦੇ ਫਿਰਦੇ ਹੋ ਵੀ ਸਾਰਾ ਸ਼ਹਿਰ ਉਜਾੜਤਾ, ਫਲਾਣਾ ਧਿਮਕੜਾ। ਸ਼ਹਿਰ ਤਾਂ ਸਾਰਾ ਤੁਸੀਂ ਹੀ ਉਜੜਵਾਇਆ ਹੈ। ਸ਼ਹਿਰ ਤਾਂ ਸਾਰਾ ਕਾਕਿਆ ਤੁਸੀਂ ਉਜੜਾਇਆ ਹੈ। ਉਦੋਂ ਸਟੇਜਾਂ 'ਤੇ ਖੜ੍ਹ ਕੇ, ਮੈਕ ਫੜ ਕੇ ਆਪਾਂ ਡੀਸੀ ਬਣਦੇ ਸੀ ਵੀ ਆਪਣੇ ਵਰਗਾ ਤਾਂ ਕੋਈ ਪ੍ਰੋਪਰਟੀ ਡੀਲਰ ਹੀ ਨਹੀਂ ਹੈਗਾ, ਆਪਣੇ ਵਰਗਾ ਤਾਂ ਕੋਈ ਵਪਾਰੀ ਨਹੀਂ ਹੈਗਾ। ਜੇ ਤੁਹਾਡੀ ਜੇਬ 'ਚ 10 ਰੁਪਈਏ ਤੀ, ਤੁਸੀਂ 500 ਦਾ ਕੰਮ ਕਿਉਂ ਕੀਤਾ ਬਈ? ਹੁਣ ਲੋਕਾਂ ਦੇ ਪੈਸੇ ਨੇ, ਖਾ ਕੇ ਪਾਰ ਬੋਲੇ, ਮੋੜਨੇ ਤਾਂ ਪੈਣੇ ਨੇ ਇਹ ਕਾਕਾ, ਐ ਨਹੀਂ ਹੁੰਦਾ। ਹੁਣ ਆਪਾਂ ਭਾਂਡਾ ਫੋੜਦੇ ਹਾਂ MDB ਵਾਲਿਆਂ 'ਤੇ। MDB ਵਾਲਿਆਂ ਦਾ ਇਸ ਵਿੱਚ ਕੋਈ ਰੋਲ ਨਹੀਂ ਹੈਗਾ, ਨਾ MDB ਵਾਲਿਆਂ ਨੇ ਕੋਈ ਠੱਗੀ ਮਾਰੀ ਹੈ। ਕਾਕਾ, ਠੱਗੀ ਤੂੰ ਮਾਰੀ ਹੈ ਲੋਕਾਂ ਨਾਲ, ਨਾ ਕਿ MDB ਵਾਲਿਆਂ ਨੇ ਮਾਰੀ ਹੈ। ਉਹ ਤਾਂ ਬਿੱਲਿਆ ਵਪਾਰੀ ਨੇ, ਤੂੰ ਸੌਦਾ ਨਾ ਲੈਂਦਾ, ਤੈਨੂੰ ਧੱਕੇ ਨਾਲ ਦਿੱਤਾ ਉਹਨਾਂ ਨੇ ਕਿ ਤੈਨੂੰ ਧੱਕੇ ਨਾਲ ਫੜਾਏ ਨੇ ਵੀ ਲੈ ਤੂੰ ਫੜ ਬਈ। ਉਰੇ ਫ੍ਰੀ ਕੋਈ ਨਹੀਂ ਵੰਡਦਾ ਫਿਰਦਾ, ਨਾ ਕੋਈ ਫ੍ਰੀ ਦਿੰਦਾ ਹੁੰਦਾ। ਆਪਦੇ ਸਵਾਦ ਨੂੰ ਜੇ ਅੱਜ ਉਹ ਪਲਾਟ ਇੱਕ ਤੂੰ 10 ਲੱਖ ਦਾ ਪਲਾਟ ਲੈ ਲਿਆ, ਅੱਜ ਉਹ ਪਲਾਟ 5 ਲੱਖ ਦਾ ਰਹਿ ਗਿਆ ਤਾਂ MDB ਵਾਲੇ ਕਸੂਰ ਨੇ। ਜੇ ਉਹ ਪਲਾਟ ਕੱਲ੍ਹ ਨੂੰ 40 ਲੱਖ ਦਾ ਹੋ ਜਾਂਦਾ, ਫਿਰ ਤੂੰ MDB ਵਾਲਿਆਂ ਨੂੰ ਦੇ ਆਂਦਾ ਪੈਸੇ। ਹੈਂ? ਜਿੰਨੀ ਕੁ ਆਪਣੀ ਔਕਾਤ ਹੈ, ਆਪਾਂ ਉਨੇ ਪੈਰ ਪਸਾਰੋ, ਆਪਾਂ ਵੱਧ ਪੈਰ ਕਿਉਂ ਪਸਾਰਦੇ ਹਾਂ ਬਈ? ਹੁਣ ਲੋਕ ਤੇਰੀ ਦੁਕਾਨ ਦੇ ਮੂਹਰੇ ਆ ਕੇ ਧਰਨਾ ਲਾ ਕੇ ਬਹਿ ਗਏ, ਤੂੰ ਲੋਕਾਂ ਨੂੰ ਮਾੜਾ ਦੱਸ ਰਿਹਾ ਹੈ। ਰਿਸ਼ਤੇਦਾਰ ਨੇ, ਬਾਹਰ ਆ ਕੇ ਮਿਲ ਉਹਨਾਂ ਨੂੰ, ਉਹਨਾਂ ਦੀ ਤਸੱਲੀ ਕਰਾ। ਨਹੀਂ ਪੈਸੇ ਹੈਗੇ, ਹੱਥ ਜੋੜ ਕੇ ਕਹਿ ਵੀ ਮੈਂ ਕਿਸ਼ਤਾਂ 'ਚ ਦੇ ਦੂੰ। ਠੱਗੀ ਨਹੀਂ ਚੱਲਣੀ ਕਾਕਾ, ਠੱਗੀ ਨਹੀਂ ਚੱਲਣੀ। ਲੋਕਾਂ ਨੇ ਪੈਸੇ ਤੈਨੂੰ ਦਿੱਤੇ ਨੇ, ਨਾ ਕਿ MDB ਵਾਲਿਆਂ ਨੂੰ। ਕਾਕਾ, ਇਹ ਵਪਾਰ ਹੈ, ਵਪਾਰ ਦੇ ਵਿੱਚ ਬੰਦਿਆਂ ਵਾਂਗੂ ਇੱਜ਼ਤ ਨਾਲ ਭੁਗਤੋ, ਠੱਗੀਆਂ ਨਾ ਮਾਰੋ। ਕੀ ਗੱਲ, ਹੁਣ ਜਿਹੜੇ ਇਹ ਬਾਹਰ ਬੈਠੇ ਨੇ, ਇਹ ਸਾਰੇ ਠੱਗ ਹੋ ਗਏ, ਸਾਰੇ ਬੇਈਮਾਨ ਹੋ ਗਏ? ਇਹਨਾਂ ਨੇ ਤੈਨੂੰ ਇੱਕ ਬੋਲ ਤੇ ਰੁਪਈਏ ਦਿੱਤੇ ਨੇ, ਰੁਪਈਏ। ਇੱਜ਼ਤ ਨਾਲ ਮੋੜੋ, ਇਹ ਮੋੜਨੇ ਪੈਣੇ ਨੇ। ਦੂਜੇ ਤੇ ਦੋਸ਼ ਨਾ ਲਾਓ ਵੀ ਸਾਨੂੰ ਗੁੰਮਰਾਹ ਕਰ ਲਿਆ, ਸ਼ਹਿਰ ਉੱਜੜ ਗਿਆ।
ਕੋਈ ਸ਼ਹਿਰ ਨਹੀਂ ਉਜੜਿਆ ਭਾਈ। 29 ਕਿੱਲਿਆਂ 'ਚ ਨਜ਼ਾਰਾ ਬੰਨ੍ਹਿਆ ਪਿਆ, ਨਜ਼ਾਰਾ ਬੰਨ੍ਹਿਆ। ਇਹੋ ਜਿਹੀ ਕਲੋਨੀ ਬਣੂਗੀ ਕਿਤੇ? ਦੱਸੋ ਮੈਨੂੰ, ਅੱਜ ਤੱਕ ਸ਼ਹਿਰ 'ਚ ਕੋਈ ਬਣੀ ਹੋਵੇ, ਕਿਸੇ ਦੀ ਰਜਿਸਟਰੀ ਨਾ ਹੋਈ ਹੋਵੇ। ਜੇ ਆਪਾਂ ਅਗਲਿਆਂ ਨੂੰ ਪੈਸੇ ਨਹੀਂ ਦੇਵਾਂਗੇ, ਅਗਲਾ ਕਿਉਂ ਕਰਾਊਗਾ ਰਜਿਸਟਰੀ ਬਾਈ? ਹੁਣ ਅਸੀਂ ਗੱਡੀਆਂ ਵੇਚਦੇ ਹਾਂ, ਜੇ ਸਾਨੂੰ ਗਾਹਕ ਪੈਸੇ ਨਹੀਂ ਦਊਗਾ, ਅਸੀਂ ਅਗਲੇ ਨੂੰ ਕਿਉਂ ਕਾਗਜ਼ ਪੱਤਰ ਦੇ ਕੇ ਨੌ ਕਰਾਵਾਂਗੇ? ਕਾਕਾ, ਆਪਦੀਆਂ ਗਲਤੀਆਂ ਦਾ ਕਿਸੇ ਹੋਰ ਤੇ ਨਾ ਭੰਨ। ਬੰਦਿਆਂ ਵਾਂਗੂ ਜਿਹੜੇ ਲੋਕ ਠੱਗੇ ਨੇ, ਉਹਨਾਂ ਦੇ ਰੁਪਈਏ ਮੋੜੋ, ਇੱਜ਼ਤ ਨਾਲ ਮੋੜੋ। ਦੋਸ਼ ਨਾ ਲਾ ਕਿਸੇ ਤੇ। ਗਲਤ ਕਾਕਾ, ਗਲਤ। ਬਥੇਰਾ ਜਾਗਰੂਕ ਕਰਿਆ ਮੈਂ, ਤੈਂ ਵੀ ਸਟੇਜਾਂ ਤੇ ਕਹਿੰਦਾ ਤੀ ਕੁੱਤੇ ਭੌਂਕਦੇ ਨੇ। ਕਾਕਾ, ਆਹ ਚਿੱਟੇ ਨੇ ਜਿਹੜੇ, ਆਹ ਦੇਖ, ਇਹ ਊਈਂ ਨਹੀਂ ਆਏ, ਇਹ ਤਜਰਬਾ ਖੱਟ ਕੇ ਆਏ ਨੇ। ਤਜਰਬਾ ਖੱਟ ਕੇ, ਸਾਰੇ ਪੱਥਰ ਮੈਂ ਚੱਟ ਕੇ ਮੁੜੀ ਹੋਈ ਮੱਛੀ ਆਂ। ਬੜੇ ਤਜਰਬੇ ਨੇ। ਮੈਂ ਦੁਨੀਆ ਦੇਖੀ ਐ, ਭਾਂਤ ਭਾਂਤ ਦੇ ਲੋਕ ਦੇਖੇ ਨੇ, ਭਾਂਤ ਭਾਂਤ ਦੇ ਪੱਥਰ ਦੇਖੇ ਨੇ। ਇੱਜ਼ਤ ਨਾਲ ਪੈਸੇ ਮੋੜੋ। ਜਿਹੜੇ ਬੰਦੇ ਬਾਹਰ ਦਰੀ ਵਿਛਾ ਕੇ ਬੈਠੇ ਨੇ, ਉਹਨਾਂ ਨੂੰ ਚਾਹ ਪਾਣੀ ਪਿਲਾ, ਸਮੋਸੇ ਖਵਾ। ਪਹਿਲਾਂ ਪਨੀਰ ਖਵਾਉਂਦਾ ਤੀ, ਚਲੋ ਪਨੀਰ ਜੋਗੇ ਤੇਰੇ ਲਵੇ ਨਹੀਂ ਪੈਸੇ ਹੋਣੇ, ਉਹਨਾਂ ਨੂੰ ਚਾਹ ਪਿਲਾ, ਸਮੋਸੇ ਖਵਾ, ਇੱਜ਼ਤ ਨਾਲ ਅੰਦਰ ਬਿਠਾ ਏਸੀ 'ਚ, ਗਰਮੀ 'ਚ ਬੈਠੇ ਨੇ ਉਹ ਵਿਚਾਰੇ। ਉਹਨਾਂ ਨੂੰ ਹੱਥ ਜੋੜੋ, ਕਹੋ ਵੀ ਪੈਸੇ ਮੋੜੂੰਗਾ, ਕਦੋਂ ਮੋੜੂੰਗਾ, ਜ਼ਿੰਮੇਵਾਰ ਬੰਦੇ ਲੈ ਮੰਡੀ ਦੇ। ਆਹ ਇਲਜ਼ਾਮ ਲਾ ਕੇ ਕੰਮ ਨਹੀਂ ਚੱਲਣਾ ਵੀ ਸ਼ਹਿਰ ਉਜਾੜਤਾ। ਕੋਈ ਸ਼ਹਿਰ ਨਹੀਂ ਉਜੜਿਆ, ਕੁਛ ਨਹੀਂ ਉਜੜਿਆ।